ਸੈਂਡਲ ਸੀਟ 'ਚ ਹੋਣਾ ਪਿਆ, ਵੇਖਿਓ। ਸੈਂਡਲ ਸੀਟ 'ਚ। ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ?
ਆਪਣੀ ਭਲਾ ਮਾਰ।
ਨਮਨ, ਨਾ ਕਰ ਉਹ। ਆਹ ਵੇਖੋ, ਇੱਥੇ ਇਦਾਂ ਮਤਲਬ ਜਿੱਦਾਂ ਸੈਕਿੰਡ ਹੈਂਡ ਸਮਾਨ ਹੁੰਦਾ, ਇਦਾਂ ਲੋਕੀ ਲਾ ਛੱਡਦੇ ਨੇ। ਹੈਂ?
2 ਸਾਲ ਤੋਂ ਬਾਅਦ ਉਹ ਸੀਟ ਚਾਹੀਦੀ।
ਐਵੇਂ ਦੀ? ਇਦਾਂ ਲੋਕੀ ਇੱਥੇ ਸਮਾਨ ਲਾ ਛੱਡਦੇ ਨੇ ਅਮਰੀਕਾ ਵਿੱਚ, ਜਿੱਦਾਂ ਪੁਰਾਣਾ ਪੁਰਾਣਾ ਸਮਾਨ, ਸੈਕਿੰਡ ਹੈਂਡ ਸਮਾਨ ਹੁੰਦਾ ਨਾ, ਉਹ ਇਦਾਂ। ਨਮਨ ਭਾਈ ਸਾਡਾ ਖਿੱਚਦਾ ਪਿਆ, ਇਹਨੂੰ ਆਈ ਨੀਂਦ। ਅਸੀਂ ਹੁਣ ਹਜੇ ਤੱਕ ਜਾਂਦੇ ਪਏ ਹਾਂ। ਸਾਡੇ ਨਾ ਇੱਥੇ ਅਮਰੀਕਾ ਵਿੱਚ ਕੀ Astoria park ਹੈ ਨਾ? Astoria park? ਹਾਂ, ਉੱਥੇ ਲੱਗਾ ਹੈ ਮੇਲਾ ਮੂਲਾ ਜਿੱਦਾਂ ਹੁੰਦਾ ਹੈ। ਪੰਘੂੜੇ ਪੰਘਾੜੇ ਲੱਗੇ ਬੱਚਿਆਂ ਦੇ, ਉੱਥੇ ਚੱਲੇ ਹਾਂ ਅਸੀਂ। ਲਓ ਜੀ, ਅਸੀਂ ਪਹੁੰਚ ਗਏ ਹਾਂ ਸਟੇਸ਼ਨ ਤੇ। ਰਵਿੰਦਰ, ਨਮਨ, ਆ ਨਮਨਪ੍ਰੀਤ। ਅਸੀਂ ਚੱਲੇ ਆਂ Astoria park ਘੁੰਮਣ ਫਿਰਨ, ਬੱਚਿਆਂ ਦਾ ਵੀਕਐਂਡ ਮਨਾਉਣ। ਲਓ ਜੀ, ਟ੍ਰੇਨ ਦੇ ਲਾਗੇ ਖੜੇ ਹਾਂ ਅਸੀਂ। ਆ ਗਏ ਨੇ ਸਾਰੇ, ਜਿਹੜੀ ਜਨਤਾ ਪਾਰਟੀ ਨੇ ਜਾਣਾ।
ਨਾਲ ਭੇਜ ਦੇਣੇ ਸੀ।
ਵੇਖ ਲਾ ਕਿੱਡੀ ਛੇਤੀ ਬਾਹਰ ਨਿਕਲੇ ਆ, ਹੈਂ? ਅਸੀਂ ਇੱਕ ਟ੍ਰੇਨ ਤੋਂ ਉਤਰ ਗਏ ਹਾਂ, ਹੁਣ ਦੂਜੀ ਤੇ ਅਸੀਂ ਜਾਣਾ। ਲਓ ਜੀ, ਅਸੀਂ ਮੰਜ਼ਿਲ ਦੇਖੋ। ਅਸੀਂ ਆ ਗਏ ਹਾਂ ਬਾਹਰ, ਅਸੀਂ ਹੁਣ ਇੱਥੋਂ ਲੈਣੀ ਬੱਸ। ਰੁਪਿੰਦਰ ਕੌਰ ਉਹ ਬੱਸ ਦਾ ਵੇਖਦੇ ਪਏ ਨੇ ਕਿੱਧਰੋਂ ਮਿਲਣੀ ਹੈ।
ਤੁਹਾਨੂੰ ਅੱਜ ਮੇਲਾ ਘੁਮਾਈਏ, ਬੇਗੋਵਾਲ ਦਾ ਮੇਲਾ। ਅਸੀਂ ਉਦੋਂ ਨਾ ਪਿਛਲੀ ਲਾਸਟ ਟਾਈਮ ਆਏ ਸੀ ਤੇ ਉਦੋਂ ਉੱਧਰ ਮਤਲਬ ਪੂਲ ਵਿੱਚ ਪਾਣੀ ਪੂਣੀ ਨਹੀਂ ਸੀ ਹੈਗਾ, ਹੁਣ ਬਹੁਤ ਹੋ ਗਿਆ। ਆਹ ਰਾਈਡਾਂ ਰੂਈਡਾਂ, ਉਹ ਬਾਕੀ ਅੰਦਰ ਜਾ ਕੇ ਪਤਾ ਲੱਗਣਾ। ਆਹ ਦੇਖੋ ਇੱਕ ਰਾਈਡ, ਉਹ ਮਾਰ ਚ ਪੁੱਠਾ ਹੀ ਹੋਈ ਜਾਂਦੀ ਵੀ। ਹਾਏ, ਆਹ ਕਾਹਦਾ ਫਨ ਨੇ? ਬੜੀ ਦੁਨੀਆ, ਬੜੀ ਭੀੜ ਹੈ। ਆਹ ਤੇ ਲਾਈਨਾਂ ਬਣੀਆਂ ਨੇ ਰਾਈਡਾਂ ਵਾਲੀਆਂ ਜਗ੍ਹਾ ਤੇ ਲਾਈਨਾਂ ਲੱਗੀਆਂ। ਦੀਦੀ, ਆਹ ਵੇਖੋ। ਲਓ ਜੀ, ਮੇਲਾ ਭਰਿਆ ਪਿਆ ਜੀ, ਬੇਗੋਵਾਲ ਦਾ ਮੇਲਾ, ਬੇਗੋਵਾਲ ਦਾ ਮੇਲਾ। ਚੂੜੀਆਂ ਲੈ ਲਓ, ਗੁੱਡੀਆਂ ਲੈ ਲਓ, ਕਾਰਾਂ ਲੈ ਲਓ, ਟਰੱਕ ਲੈ ਲਓ, ਜਹਾਜ਼ ਲੈ ਲਓ। ਵਾਹ, ਸੱਚੀ ਬੇਗੋਵਾਲ ਦਾ ਮੇਲਾ ਬਣਿਆ। ਬੜੀ ਦੁਨੀਆ, ਬਹੁਤ ਦੁਨੀਆ, ਬੜੀ ਦੁਨੀਆ। ਆਹ ਵੇ, ਆਹ ਵੇ, ਆਹ ਤੁਹਾਡਾ। ਉੱਧਰ ਵੇ, ਆਹ ਵਾਲੀ। ਆ ਵੇ, ਆ ਵੀ ਹੋ ਗਈ ਤੇਜ਼। ਓ ਮਾਈ ਗੌਡ। ਆ ਤੇਰਾ ਭਲਾ ਹੋ ਜਾਏ। ਓ ਤੁਹਾਡਾ। ਨਮਨ! ਨਮਨ ਓਏ। ਨਹੀਂ, ਆ ਨਹੀਂ ਲੈਣੀ। ਨੋ। ਓਏ। ਓਏ। ਸੌਰੀ। ਆ ਵੇਖ ਉੱਧਰ। ਉਵੇਂ ਹੋਣਾ ਉਹ। ਦੀਦੀ, ਇਹਦੇ ਤਾਂ ਸੱਚੀ ਚੀਕਾਂ ਨਿਕਲਦੀਆਂ ਪਈਆਂ ਨਿਆਣਿਆਂ ਦੀਆਂ, ਸੱਚੀ।
ਮੈਂ ਤੇ ਖੁਦ ਘਬਰਾ ਗਈ।
ਮੈਂ ਆ ਕੁੜੀ ਨੂੰ
ਮੈਂ ਚਾਚੀ ਨੂੰ ਪਤਾ ਗਿਆ, ਮੈਂ ਕਿਹਾ ਨਾ ਭਾਈ।
ਬੜੀ ਜਨਤਾ। ਇਹ ਜਨਤਾ ਸਾਡੀ। ਆ ਮੇਰਾ ਨਮਨੀ। ਨਮਾ। ਉਧਰ ਲੱਗਾ ਭਾਊ। ਆ ਇਵੇਂ ਦੇ ਪੰਘੂੜੇ ਨੇ ਜੀ, ਉਹ ਵੇ।
ਆ ਇੱਧਰ ਪਾਰਕ ਆ ਦੂਜੀ ਵੀ ਹੈ।
ਮੈਂ ਕਹਿੰਦੀ ਉਧਰ ਹੀ ਨੇ ਤੁਰ
ਆਹੋ, ਵੇਖ ਲੈ ਤੇ ਸਹੀ ਹੀ ਪਤਾ ਨਹੀਂ ਹੈਗਾ। ਅਸੀਂ ਆ ਗਏ ਹਾਂ ਸਟੇਸ਼ਨ ਤੇ, ਬੱਸ ਸਟੈਂਡ ਤੇ। ਇਹ ਹੁਣ ਕੌਫੀ ਲੈਣ ਚੱਲ ਗਏ ਨੇ, ਉਹ ਨਮਨਪ੍ਰੀਤ ਜਾਂਦਾ ਪਿਆ। ਕੌਫੀ ਪੀਣੀ ਹੈ, ਕੌਫੀ ਲੈਣ ਗਏ ਨੇ। ਇੱਥੇ ਬੈਠੇ ਆ ਬੱਸ ਸਟੈਂਡ ਤੇ, ਉੱਧਰ ਉਤਰੇ ਸੀ, ਇੱਧਰੋਂ ਹੁਣ ਚੜ੍ਹਨਾ ਅਸੀਂ। ਕੌਫੀ ਨੂੰ ਦਿਲ ਕਰਨ ਦਿਆ, ਕੌਫੀ ਪੀਨੇ ਆ। ਅੰਦਰ ਗਏ ਨੇ। 3, 4, 5।